ਮੈਂ ਤੁਹਾਨੂੰ ਇਸ ਗੈਂਗਸਟਰਵਾਦ ਦੇ ਸਿਸਟਮ ਚੱਲਦਾ ਕਿਵੇਂ ਆ, ਮੈਂ ਜੋ ਚਾਰ ਸਾਲਾਂ ਦੇ ਵਿੱਚ ਜਲੀਲ ਹੋਇਆ, ਜੋ ਮੈਂ ਜਿਹੜੀਆਂ ਚੀਜ਼ਾਂ ਦੀ ਤਹਿ ਤੱਕ ਮੇਰੇ ਕਿਤੇ ਪੁਰਖਿਆਂ ਨੂੰ ਵੀ ਨਹੀਂ ਸੀ ਪਤਾ ਵੀ ਕਿ ਹੁੰਦਾ ਕੀ ਹੈ, ਸਾਨੂੰ ਮਾਰ ਕੌਣ ਗਿਆ, ਨਹੀਂ ਪਤਾ ਲੱਗਦਾ। ਪਰ ਜਿਹਦੇ ਨਾਲ ਬੀਤਦੀ ਹੈ ਵੀਰੋ, ਕਦਮ ਕਦਮ ਦੇ ਉੱਤੇ ਤੁਹਾਨੂੰ ਪੁਲਿਸ ਦੇ ਹੱਥੋਂ ਜਲੀਲ ਹੋਣਾ ਪੈਂਦਾ, ਫੇਰ ਜਾ ਕੇ ਤੁਹਾਨੂੰ ਸਮਝ ਆਉਂਦੀ ਹੈ ਵੀ ਇਹ ਤਾਂ ਕੀ ਤੋਂ ਬਚਿਆ ਕਰੋਗੇ। ਸਹਿਣੇ ਦਾ ਸਰਪੰਚ ਮਾਰਤਾ, ਨਾਲ ਖਾਣ ਪੀਣ ਵਾਲੇ ਨੇ ਸਿਰ 'ਚ ਗੋਲੀ ਮਾਰਤੀ। ਤੁਸੀਂ ਦੁਕਾਨਾਂ ਖੋਲ੍ਹਣੀਆਂ, ਜਨਤਾ ਆਊਗੀ, ਕਿਹਦੇ ਕਿਹਦੇ ਲੱਕ ਫਰੋਲੋਗੇ, ਕਿਹਦੀ ਕਿਹਦੀ ਤਲਾਸ਼ੀ ਲਵੋਗੇ? ਕੀ ਪਤਾ ਕਿਹੜਾ ਨਸ਼ੇੜੀ ਕਿੱਥੋਂ ਵੇਖ ਕੇ ਤੁਹਾਡੇ ਕੋਲੇ ਆ ਕੇ ਕੰਨ ਤੇ ਕੋਲ ਫਾਇਰ ਮਾਰ ਕੇ ਤੁਰ ਗਿਆ। ਹਰੇਕ ਲੀਲੀ ਬੀਲੀ ਹੈ ਜਿਹੜੀ ਪਿਸਤੌਲ ਟੰਗੀ ਫਿਰਦੀ ਹੈ। ਮੈਂ ਐਸਐਸਪੀ ਸਾਹਿਬ ਨੂੰ ਮਿਲਦਾ, ਮਹੀਨੇ ਦੇ ਵਿੱਚ ਬੜੀ ਮੁਸ਼ਕਲ ਨਾਲ ਇੱਕ ਲਾਇਸੈਂਸ ਨਿਕਲਦਾ। ਯਾਰ ਜਦੋਂ ਡੀਸੀ ਸਾਹਿਬ ਕੋਲੇ ਜਾ ਕੇ ਅਪਲਾਈ ਕਰਦੇ ਵੀ ਅਸੀਂ ਇੱਜ਼ਤਦਾਰ ਸ਼ਹਿਰੀ ਹਾਂ, ਅਸੀਂ ਡਰਦੇ ਹਾਂ, ਵੇਲੇ ਕੁਵੇਲੇ ਘਰੇ ਆਉਂਦੇ, ਸਾਨੂੰ ਅਸਲਾ ਦੇ ਦਿਓ, ਤਾਂ ਡੀਸੀ ਸਾਹਿਬ ਮਾਰਕ ਕਰ ਦਿੰਦੇ ਆ, ਤੀਹ ਹਜ਼ਾਰ ਦੀ ਪਰਚੀ ਕੱਟੀ ਜਾਂਦੀ ਹੈ, ਪੰਦਰਾਂ ਹਜ਼ਾਰ ਸਿੱਧਾ ਕੇਂਦਰ ਤੇ ਲੱਗ ਜਾਂਦਾ, ਪਚਵੰਜਾ ਹਜ਼ਾਰ 'ਚ ਬੰਦਾ ਘਰੇ ਹੋ ਕੇ ਆ ਜਾਂਦਾ। ਉਹ ਤੋਂ ਬਾਅਦ ਸਾਡੀ ਜਿਹੜੀ ਫਾਈਲ ਹੈ ਉਹ ਪੁਲਿਸ ਦੀਆਂ ਧੂੜ ਫੱਕੀ ਜਾਂਦੀ ਹੈ, ਕਦੇ ਇੱਕ ਨਿਕਲ ਗਿਆ, ਕਦੇ ਦੋ ਨਿਕਲ ਗਿਆ। ਕੀ ਗੱਲ ਭਾਈ, ਜੇ ਲਾਇਸੈਂਸ ਦੇ ਦਿਓਗੇ, ਜਿੱਦਾਂ ਹੁਣ ਇੱਥੇ ਸਾਰੇ ਬੁਲਾਰਿਆਂ ਨੇ ਗੱਲ ਕੀਤੀ ਹੈ ਸੈਲਫ ਡਿਫੈਂਸ ਦੀ, ਮੈਂ ਤੁਹਾਨੂੰ ਕਹਿੰਦਾ ਤੁਸੀਂ ਜਿੰਨੇ ਮਰਜ਼ੀ ਇਕੱਠੇ ਹੋ ਲਓ, ਜਿੰਨਾ ਮਰਜ਼ੀ ਤੁਸੀਂ ਪੁਲਿਸ ਨੂੰ ਨਿੰਦ ਲਓ, ਤੁਹਾਨੂੰ ਸੈਲਫ ਡਿਫੈਂਸ ਤੇ ਆਉਣਾ ਪੈਣਾ। ਜੇ ਇੱਕ ਪੰਜਾਹ ਸੱਠ ਸਾਲ ਦਾ ਬਜ਼ੁਰਗ ਜੱਫਾ ਮਾਰ ਕੇ ਸਿੱਟ ਸਕਦਾ, ਜੇ ਇੱਕ ਦੇ ਵੀ ਲੱਕ ਨਾਲ ਲੱਗਿਆ ਹੁੰਦਾ ਢੇਰੀ ਕਰਤਾ ਹੁੰਦਾ ਉੱਥੇ। ਤੁਹਾਨੂੰ ਤਿਆਰ ਆਪਣੇ ਆਪ ਨੂੰ ਕਰਨਾ ਪੈਣਾ। ਮੈਂ ਨਹੀਂ ਕਹਿੰਦਾ ਵੀ ਸਾਰੇ ਹਰੇਕ ਬੰਦੇ ਦੀ ਅਸਲਾ ਲੈਣ ਦੀ ਪਹੁੰਚ ਨਹੀਂ ਹੁੰਦੀ, ਲੱਖ ਸਵਾ ਲੱਖ ਡੇਢ ਲੱਖ ਤੋਂ ਸਟਾਰਟ ਹੁੰਦਾ ਰੇਟ, ਪਰ ਜਾਨ ਨਾਲੋਂ ਤਾਂ ਵੀਰੋ ਸਭ ਕੁਝ ਚੰਗਾ ਹੈ। ਫੈਸਲੇ ਲੈਣੇ ਪੈਣਗੇ ਇਸ ਗੱਲ ਦੇ ਉੱਤੇ, ਸਾਨੂੰ ਸਾਨੂੰ ਸੈਲਫ ਡਿਫੈਂਸ ਦੇ ਉੱਤੇ ਸਭ ਤੋਂ ਵੱਧ ਜ਼ੋਰ ਦੇਣਾ ਚਾਹੀਦਾ। ਹੁਣ ਜਿਹੜੀ ਰਹਿ ਗਈ ਗੈਂਗਸਟਰਵਾਦ ਦੀ ਗੱਲ ਵੀ ਕਰਦੇ ਕਿਵੇਂ ਨੇ, ਹੁਣ ਇਹ ਦੋ ਨਸ਼ੇੜੀ ਹੈ, ਪੁਲਿਸ ਕਹਿੰਦੇ ਜਿਵੇਂ ਮੇਰਾ ਭਾਈ ਇੱਕ ਸਰਕਾਰ ਤੋਂ ਨਾਲ ਸ਼ਾਮ ਸੀਗਾ, ਉਬਾ ਸਾਹਿਬ ਤੋਂ ਬੋਲ ਕੇ ਗਏ ਨੇ ਵੀਰ, ਸਲਾਖਾਂ ਦੇ ਪਿੱਛੇ ਹੋਣਗੇ ਉਹ ਵੀਰੋ, ਮਾਰੇ ਤਾਂ ਸਲਾਖਾਂ ਦੇ ਹੋਏ ਆ, ਸਲਾਖਾਂ ਦੇ ਪਿੱਛੇ ਬਹਿ ਕੇ ਤਾਂ ਸੇਫ ਹੋ ਜਾਂਦੇ ਨੇ। ਜਦ ਇੱਥੇ ਸੜਕ ਤੇ ਭਜਾ ਕੇ ਦੇਖੋ ਮਾੜਾ ਜਿਹਾ, ਸਲਾਖਾਂ ਦੇ ਪਿੱਛੇ ਬਹਿ ਕੇ ਤਾਂ ਗਾਰਡ ਮਿਲ ਜਾਂਦੀ ਹੈ। ਮੈਂ ਤੁਹਾਨੂੰ ਆਪਣੀ ਸਤਾਰਾਂ ਤਰੀਕ ਦੀ ਗੱਲ ਦੱਸਦਾ, ਮੈਂ ਗਵਾਹੀ ਭੁਗਤ ਕੇ ਆਇਆ, ਮੈਂ ਦੋਸ਼ੀਆਂ ਦੀ ਪਹਿਚਾਣ ਕੀਤੀ ਹੈ। ਕੱਲਾ ਪ੍ਰਿਆਵਤ ਫੌਜੀ ਦੇ ਸਾਢੇ ਤਿੰਨ ਲੱਖ ਦੇ ਕੱਪੜੇ ਪਾਏ ਹੋਏ ਨੇ, ਦੋ ਚੈਨਾਂ ਮੋਟੀਆਂ ਅੰਗੂਠੇ ਵਰਗੀਆਂ ਗਲ ਦੇ ਵਿੱਚ ਪਾਈਆਂ, ਬ੍ਰਾਂਡਡ ਬੂਟ ਪਾਏ ਹੋਏ ਨੇ ਤੇ ਚਾਰ ਗਨਮੈਨ ਲੈ ਕੇ ਆਏ ਤਾਂ ਉਹਦੇ ਵਿਚਾਲੇ ਤੁਰਦੇ ਨੇ ਸਿਵਲ ਦੇ ਕੱਪੜੇ ਪਾ ਕੇ। ਵੀਰੋ ਬਦਮਾਸ਼ਾਂ ਦੀਆਂ ਰੀਲਾਂ ਬਣਦੀਆਂ ਤੇ ਰੋਕਣਾ ਕਿਹਨੇ ਹੈ? ਸਾਡਾ ਜੇਲ੍ਹ ਮੈਨੂਅਲ ਕੀ ਕਹਿੰਦਾ? ਦੇਖਦੇ ਹੋਵੋਗੇ ਫਿਲਮਾਂ ਦੇ ਵਿੱਚ ਲਕੀਰ ਜਿਹੀ ਝੱਗਾ ਪਾਇਆ ਹੁੰਦਾ ਤੇ ਉੱਚਾ ਜਿਹਾ ਪਜਾਮਾ ਪਾਇਆ ਹੁੰਦਾ। ਤਾਂ ਕੌਣ ਮਜਬੂਰ ਕਰਦਾ ਤੈਨੂੰ ਹੀਰੋ ਬਣਾ ਕੇ ਪੇਸ਼ ਕੌਣ ਕਰਦਾ ਜਨਤਾ ਦੇ ਵਿੱਚ?
ਸਰਕਾਰ ਵਾਲੇ ਕਹਿੰਦੇ ਐ ਸਲਾਖਾਂ ਦੇ ਪਿੱਛੇ, ਤੇ ਲਾਰੈਂਸ ਬਿਸ਼ਨੋਈ ਤੁਹਾਡਾ ਸਲਾਖਾਂ ਦੇ ਪਿੱਛੇ ਸੀ, ਜਿੱਥੇ ਤੁਹਾਡਾ ਡੀਐਸਪੀ ਗੁਰਸ਼ੇਰ ਉਹਦੀ ਇੰਟਰਵਿਊ ਦਾ ਇੰਤਜ਼ਾਮ ਕਰ ਦਿੰਦਾ, ਉਥੋਂ ਧਮਕੀਆਂ ਦਵਾਉਂਦਾ। ਤੁਹਾਡੀ ਸੀਆਈ ਖਰੜ ਦੇ ਵਿੱਚ ਬੇਸਣ ਦੀਆਂ ਪਿੰਨੀਆਂ ਲੈ ਕੇ ਉਹਨੂੰ ਜਾ ਕੇ ਪੰਜੀਰੀ ਦਿੰਦੇ ਹੋ, ਉਹਦੇ ਲਈ ਪੂਜਾ ਲਈ ਪੰਡਤ ਦਾ ਇੰਤਜ਼ਾਮ ਕਰਦੇ ਹੋ, ਉਹਦੀ ਦਾੜ੍ਹੀ ਕੱਟਣ ਦੇ ਵਾਸਤੇ ਨਾਈ ਦਾ ਇੰਤਜ਼ਾਮ ਕਰਦੇ ਹੋ। ਕਦੇ ਸੁਣਿਆ ਤੁਸੀਂ ਕਦੇ ਦੋਸ਼ੀ ਨੂੰ ਇੰਨੀਆਂ ਸਹੂਲਤਾਂ? ਸੀਆਈ ਖਰੜ ਜਿੱਥੇ ਬੰਦੇ ਨੂੰ ਤਾਪ ਗੇਟ ਚੜ੍ਹਦਿਆਂ ਵੜਦੇ ਚੜ੍ਹ ਜਾਂਦਾ ਅੰਦਰ ਵੜਦੇ ਨੂੰ, ਉੱਥੇ ਇੰਨਾ ਘੋਟਣਾ ਫਿਰਦਾ, ਹਾਈ ਡਿਗਰੀ ਟੌਰਚਰ ਕੀਤਾ ਜਾਂਦਾ, ਪਰ ਉੱਥੇ ਇਹ ਦੋਸ਼ੀ ਜਿਹੜੀ ਇਹ ਆਮ ਪਾਰਟੀ ਕਹਿੰਦੀ ਹੈ ਅਸੀਂ ਇਹ ਅਸੀਂ ਤਾਂ ਗੈਂਗਸਟਰਵਾਦ ਦੇ ਖਿਲਾਫ ਨਹੀਂ, ਇਹਨਾਂ ਦੀ ਦੇਖ ਰੇਖ ਦੇ ਵਿੱਚ ਮਾਨਯੋਗ ਹਾਈ ਕੋਰਟ ਸੁਮੋਟੋ ਲੈਂਦੇ ਨੇ। ਹਾਈ ਕੋਰਟ ਨੂੰ ਵੀ ਛੇ ਮਹੀਨੇ ਇਹ ਜਿਹੜੀ ਸਰਕਾਰ ਹੈ ਬੁੱਧੂ ਬਣਾਈ ਗਈ। ਇਹਨਾਂ ਨੂੰ ਗੁਰਸ਼ੇਰ ਦੀ ਈਮੇਲ ਆਈਡੀ, ਉਹਨੂੰ ਸੰਮਣ ਤਮੀਲ ਕਰਾਉਣੇ, ਉਹਦੇ ਘਰ ਦਾ ਐਡਰੈਸ ਨਹੀਂ ਪਤਾ ਲੱਗਿਆ। ਇਹ ਪਹੁੰਚ ਸਾਡੀ ਸਰਕਾਰ ਦੀ ਹੈ। ਵੀਰੋ, ਤੁਹਾਨੂੰ ਛਿੱਲਣ ਦੀ ਖਾਤਰ ਗਰੁੱਪ ਬਣ ਗਏ। ਪਹਿਲਾਂ ਗਲਤ ਕੰਮ ਇਹ ਕਰਾਉਂਦੇ ਸੀ ਪੁਲਿਸ ਕੋਲੋਂ, ਪੁਲਿਸ ਇੱਕ ਡਿਪਾਰਟਮੈਂਟ ਹੈ, ਆਰਟੀਆਈ ਦੇ ਘੇਰੇ ਚ ਆਉਂਦਾ, ਤੁਸੀਂ ਲੋਕ ਉਹਨੂੰ ਘੇਰ ਲੈਂਦੇ ਸੀ। ਹੁਣ ਕੀ ਹੋ ਗਿਆ? ਹੁਣ ਗੁੰਡਾ ਪਾਲੋ ਪਿੰਡ ਦੇ ਕੋਲੇ, ਆਸੇ ਪਾਸੇ ਰੌਲੇ ਵਾਲੀਆਂ, ਡਿਸਪਿਊਟ ਵਾਲੀਆਂ ਪ੍ਰਾਪਰਟੀਆਂ ਦੇਖੋ, ਕਿੱਥੇ ਪਲਾਟ ਰੌਲੇ ਵਾਲਾ ਪਿਆ, ਕਿੱਥੇ ਕੋਈ ਦੁਕਾਨ, ਕਿੱਥੇ ਕੋਈ ਕੋਠੀ ਦੱਬਣੀ ਹੈ। ਉਹਨਾਂ ਦੇ ਰਾਹੀਂ ਇਹ ਬਹੁਤ ਵੱਡਾ ਇੱਕ ਭ੍ਰਿਸ਼ਟਾਚਾਰ ਦਾ ਸੋਚਿਆ ਸਮਝਿਆ ਸਿਸਟਮ ਚਲਾਇਆ ਜਾ ਰਿਹਾ ਸਰਕਾਰ ਦੇ ਵੱਲੋਂ, ਚੁਣੇ ਹੋਏ ਨੁਮਾਇੰਦਿਆਂ ਦੇ ਵੱਲੋਂ। ਇਹਨੂੰ ਇਹਦੇ ਲਈ ਤੁਹਾਨੂੰ ਆਪਾਂ ਨੂੰ ਉੱਠ ਕੇ ਖੜਾ ਹੋਣਾ ਪੈਣਾ ਹੈ। ਮੈਂ ਤੁਹਾਨੂੰ ਮੇਰੇ ਪੁੱਤ ਦੇ ਕਤਲ ਦੇ ਬਾਰੇ ਦੱਸਦਾ। ਮੋੜਾ ਰੱਲੀ ਵਾਲਾ ਫੜਿਆ ਜਾਂਦਾ, ਸਾਡਾ ਸੀਆਈ ਵਿਭਾਗ ਉਹ ਤੇ ਪੰਤਾਲੀ ਦਾ ਪਿਸਤੌਲ ਪਾ ਦਿੰਦਾ, ਪਰ ਕਿਸੇ ਪੁਲਿਸ ਅਫਸਰ ਨੇ ਇਹ ਗੱਲ ਦੀ ਪਤਾ ਕੀਤੀ ਹੈ ਪਿਸਤੌਲ ਆਇਆ ਕਿਉਂ, ਇਹਨੇ ਪਿਸਤੌਲ ਨੇ ਮਾਰਨਾ ਕਿਹਨੂੰ ਸੀ? ਕੇਵਲ ਪਿਸਤੌਲ ਫੜਿਆ, ਪਰਚਾ ਦਿੱਤਾ। ਉਹ ਪਿਸਤੌਲ ਮੇਰੇ ਪੁੱਤ ਨੂੰ ਮਾਰਨ ਖਾਤਰ ਆਇਆ ਸੀ। ਜੇ ਕਿਸੇ ਨੇ ਉਹਦੀ ਡੂੰਘਾਈ ਨਾਲ ਪੜਤਾਲ ਕੀਤੀ ਹੁੰਦੀ ਤਾਂ ਮੇਰਾ ਪੁੱਤ ਅੱਜ ਤੁਹਾਡੇ ਦਰਮਿਆਨ ਹੁੰਦਾ। ਅਗਲਾ ਕੇਸ ਲੈ ਲਓ, ਪ੍ਰਗਟੇ ਮੁੰਡਾ ਟਰਾਂਸਪੋਰਟ ਦਾ ਕੰਮ ਕਰਦਾ, ਉਹਦੇ ਘਰੇ ਗੋਲੀਆਂ ਚੱਲੀਆਂ ਛੇ ਕੁ ਮਹੀਨੇ, ਸਾਰਿਆਂ ਨੇ ਦੇਖਿਆ ਸੁਣਿਆ ਹੋਣਾ ਮਾਨਸਾ ਵਾਲਿਆਂ ਨੇ। ਬੁਢਲਾਡੇ ਦੀ ਟਰੱਕ ਯੂਨੀਅਨ ਚੋਂ ਪਿਸਤੌਲ ਤਿੰਨ ਫੜੇ ਸੀ ਸੀਆਈ ਡਿਪਾਰਟਮੈਂਟ ਨੇ, ਤਿੰਨਾਂ ਚੋਂ ਦੋ ਤੇ ਪਰਚਾ ਪਾ ਤੇ ਇੱਕ ਮੁੰਡਾ ਖਿੱਲਰ ਦਾ, ਇੱਕ ਬੱਪੀਆਣੇ ਦਾ, ਤੀਜਾ ਕੋਈ ਹੈਪੀ ਨਾਂ ਦਾ ਮੁੰਡਾ ਸੀ, ਕਹਿੰਦੇ ਚੰਡੀਗੜ੍ਹ ਰਹਿੰਦਾ, ਉਹਨੂੰ ਨਹੀਂ ਛੇੜਿਆ ਗਿਆ। ਉਹਨੂੰ ਕਦੋਂ ਫੜਿਆ? ਜਦੋਂ ਪ੍ਰਗਟ ਦੇ ਘਰੇ ਗੋਲੀਆਂ ਚੱਲ ਗਈਆਂ, ਫਿਰ ਜਾ ਕੇ ਤੀਜਾ ਫੜ ਲੈਂਦੇ।
ਜੇ ਤੁਸੀਂ ਘਟਨਾ ਹੋਣ ਤੋਂ ਬਾਅਦ ਹੀ ਪੜਤਾਲ ਕਰਨੀ ਹੈ, ਸ਼ਮਸ਼ਾਨ 'ਚ ਲਾਸ਼ਾਂ ਮੱਚਣ ਤੋਂ ਬਾਅਦ ਹੀ ਪੜਤਾਲ ਕਰਨੀ ਹੈ, ਤਾਂ ਤਾਂ ਫਿਰ ਤੁਹਾਡੀਆਂ ਪੜਤਾਲਾਂ ਦਾ ਕੀ ਫਾਇਦਾ? ਮੈਂ ਅੱਕ ਕੇ ਇਹ ਗੱਲ ਕਹਿੰਦਾ ਹੁੰਦਾ, ਮੈਂ ਐਸਐਸਪੀ ਸਾਹਿਬ ਨੂੰ ਵੀ ਕਹਿ ਚੁੱਕਿਆ, ਅੱਜ ਤੋਂ ਬਾਅਦ ਸਿੱਧੂ ਪਰਿਵਾਰ ਦਾ ਜੇ ਕੋਈ ਬੰਦਾ ਮਰਦਾ ਸੀ ਐਫ ਆਈ ਆਰ ਨਹੀਂ ਕਰਾਵਾਂਗੇ। ਸਾਨੂੰ ਤੁਹਾਡੀਆਂ ਏਜੰਟਾਂ ਦੇ ਉੱਤੇ ਪੂਰਾ ਭਰੋਸਾ ਨਹੀਂ ਹੈ, ਤੁਸੀਂ ਗੁੰਡਿਆਂ ਦੇ ਨਾਲ ਰਲੇ ਹੋਏ ਹੋ ਸਾਰੇ। ਆਮ ਬੰਦੇ ਦੀ ਕਿਤੇ ਕੋਈ ਪੁੱਛ ਪੜਤਾਲ ਨਹੀਂ। ਕਿਸੇ ਵਪਾਰੀ ਨੂੰ ਤੁਹਾਨੂੰ ਫਿਰੌਤੀ ਦੀ ਕਾਲ ਆਉਂਦੀ ਹੈ, ਉਹ ਵੀਰੋ ਤੁਸੀਂ ਜਾਓਗੇ ਐਫ ਆਈ ਆਰ ਕਟਾਉਣ ਵਾਸਤੇ ਦਰਖਾਸਤ ਲੈ ਕੇ ਪੁਲਿਸ ਦੇ ਕੋਲੇ, ਪੁਲਿਸ ਵਾਲਾ ਤੁਹਾਡੀ ਗੱਲ ਸੁਣਨ ਤੋਂ ਬਾਅਦ ਫਿਰ ਉਸ ਗੁੰਡੇ ਨੂੰ ਫੋਨ ਲਾ ਲੈਂਦਾ ਜਿਹੜਾ ਤੁਹਾਡੇ ਹਾਵ ਭਾਵ ਦੱਸੂ, ਪੂਰਾ ਡਰਿਆ ਹੋਇਆ, ਮਾੜਾ ਜਿਹਾ ਹੋਰ ਦੱਬ ਦੇ, ਉਹਨਾਂ ਨਾਲ ਆਈ ਹੈ। ਇਹਨੂੰ ਸਿਸਟਮ ਨੂੰ ਸਮਝ ਲੈ ਭਰਾਵੋ, ਇਹ ਸਾਡੀਆਂ ਜੜ੍ਹਾਂ ਤੱਕ ਆ ਗਿਆ। ਮੈਂ ਕਈ ਵਾਰ ਆਲਾ ਅਫਸਰਾਂ ਤੋਂ ਪਹਿਲਾਂ ਐਸਐਸਪੀ ਸਾਹਿਬ ਨੂੰ ਦੱਸਿਆ ਸੀ, ਉੱਭਾ ਪਿੰਡ ਹੈ ਤੁਹਾਡੇ ਕੋਲੇ, ਸਾਂਭ ਲਓ, ਮਾਨਸਾ ਹਲਕੇ ਦਾ ਪਿੰਡ ਹੈ, ਗੈਂਗਸਟਰਾਂ ਦੀ ਪਨੀਰੀ ਬਣੂਗਾ ਅੱਜ ਤੋਂ ਪੰਜ ਚਾਰ ਸਾਲਾਂ ਦੇ ਵਿੱਚ। ਪਲੱਸ ਟੂ ਵਾਲੇ ਸਕੂਲਾਂ ਤੱਕ ਉੱਥੋਂ ਦੇ ਦੋ ਤਿੰਨ ਮੁੰਡੇ ਬਾਈ ਕਰਕੇ ਜਾਣੇ ਜਾਂਦੇ ਆ। ਮੈਂ ਪੁਲਿਸ ਨੂੰ ਕਿਹਾ ਸਾਂਭ ਲਓ, ਜਿਹੜਾ ਕ੍ਰਾਈਮ ਹੈ ਬਿਲਕੁਲ ਸਕੂਲ ਲੈਵਲ ਤੇ ਆ ਗਿਆ। ਘੱਟ ਉਮਰ ਦੇ ਲੋਕਾਂ ਨੂੰ ਉਹਨਾਂ ਦਾ ਬ੍ਰੇਨ ਵਾਸ਼ ਕੀਤਾ ਜਾ ਰਿਹਾ। ਜੇ ਕੋਈ ਟੀਚਰ ਕਿਸੇ ਨੂੰ ਘੂਰ ਕੇ ਕਲਾਸ ਦੇ ਵਿੱਚ ਬਿਠਾਉਂਦਾ ਹੈ, ਉਹਨੂੰ ਕਹਿੰਦੇ ਨਿਕਲ ਬਾਹਰ ਗੇਟ ਤੇ। ਇਹ ਹਾਲਾਤ ਸਾਡੇ ਸਕੂਲਾਂ ਦੇ ਪਲੱਸ ਟੂ ਤੱਕ ਦੇ ਹੋ ਗਏ। ਅਸੀਂ ਸੇਫ ਕਿੱਥੇ ਹਾਂ? ਅਸੀਂ ਕਰੋੜਾਂ ਰੁਪਈਆ ਮੈਂ ਮਰੇ ਹੋਏ ਦਾ ਵੀ ਭਰਦਾ ਤਾਂ, ਪਰ ਜਲੀਲ ਹਰੇਕ ਦਰ ਦੇ ਉੱਤੇ ਜਾ ਕੇ ਹੁੰਨਾ, ਕੋਈ ਨਹੀਂ ਸੁਣਦਾ ਵੀਰੇ ਤੁਹਾਡੇ ਟੈਕਸ ਟੂਕਸ ਵਾਲੀ ਗੱਲ, ਜਿੰਨੇ ਮਰਜ਼ੀ ਭਰੀ ਚੱਲੋ। ਸਾਡਾ ਕੀ ਕਸੂਰ ਸੀ? ਦੋ ਕਰੋੜ ਰੁਪਈਆ ਟੈਕਸ ਭਰੇ, ਮੇਰਾ ਜਵਾਕ ਬੱਤੀ ਗੋਲੀਆਂ ਮਾਰ ਕੇ ਦੇ ਢੇਰੀ ਕਰਤਾ ਉੱਥੇ। ਤੁਸੀਂ ਖੁਸ਼ਕਿਸਮਤ ਹੋ ਯਾਰ, ਤੁਹਾਡਾ ਤੋਂ ਤੁਸੀਂ ਬਚ ਗਏ, ਪਰ ਇਹਨਾਂ ਘਟਨਾਵਾਂ ਤੋਂ ਸਬਕ ਸਿੱਖ ਲਓ ਕੋਈ ਨਾ ਕੋਈ। ਇਹ ਕੋਈ ਇਕੱਲਾ ਮੈਚ ਨਹੀਂ, ਇਕੱਲਾ ਕੋਈ ਲੈਕਚਰ ਝਾੜਨ ਵਾਲੀ ਗੱਲ ਨਹੀਂ ਹੈਗੀ ਵੀ ਅਸੀਂ ਉਹਦੇ ਭਾਸ਼ਣ ਕੀਤੇ ਰਾਜਨੀਤੀ ਤੇ ਕੋਈ ਗੱਲ ਨਹੀਂ। ਅੱਜ ਡਾਕਟਰ ਸਿੰਗਲਾ ਸਾਹਿਬ ਨੇ ਕੱਲ੍ਹ ਨੂੰ ਮਾਤੜ ਬਹਾਦਰ ਕੋਈ ਹੋਰ ਬਣ ਜੂਗਾ। ਹਾਲ ਇਹੀ ਰਹਿਣਾ, ਹਾਲ ਉਹਦੇ ਸੁਧਰੂਗਾ ਜਿੱਦੇ ਤੁਸੀਂ ਇਕੱਠੇ ਹੋਵੋਗੇ। ਇਹਨਾਂ ਨੂੰ ਸਵਾਲ ਪੁੱਛੋਗੇ, ਸਵਾਲ ਪੁੱਛਣ ਲਾਇਆ ਵੀ ਇਹਨਾਂ ਨੇ ਹੈ ਤੇ ਸੁਣਨੇ ਵੀ ਇਹਨਾਂ ਨੂੰ ਪੈਣਗੇ ਸਾਰੇ। ਮੈਂ ਤੁਹਾਨੂੰ ਕਿੰਨੀਆਂ ਘਟਨਾਵਾਂ ਦੱਸਤੀਆਂ। ਜੇ ਮੈਂ ਰੱਲੀ ਵਾਲੇ ਬੂਹੇ ਤੱਕ ਵੀ ਜਾਂਦਾ, ਦੇਖੋ ਰਾਤ ਨੂੰ ਮੇਰਾ ਜਵਾਕ ਉਹਦੀ ਮਾਂ ਨੂੰ ਉਹਦੇ ਭਰਾ ਨੂੰ ਥਾਣੇ ਤੋਂ ਛੁਡਾ ਕੇ ਘਰੇ ਛੱਡ ਕੇ ਆਉਂਦਾ ਹੈ। ਉਹੀ ਬੰਦਾ ਮੇਰੇ ਜਵਾਕ ਦਾ ਮੌਤ ਦਾ ਸਮਾਨ ਇਕੱਠਾ ਕਰਦਾ ਹੈ। ਕਿੱਥੇ ਰਹਿ ਗਈ ਇਨਸਾਨੀਅਤ? ਕਿਹਦੇ ਕਿਹੜੇ ਲਿਹਾਜ਼ ਦੇ ਉੱਤੇ ਤੁਸੀਂ ਯਕੀਨ ਕਰੋਗੇ? ਤੁਹਾਨੂੰ ਮਾਰੂਗਾ ਕੌਣ? ਜਿਹੜਾ ਤੁਹਾਨੂੰ ਜਮਾ ਜਾਣਦਾ। ਆ ਤੁਸੀਂ ਦੇਖ ਲਓ ਜਿਹੜੇ ਆ ਹੁਣ ਨਿਕਲਣਗੇ, ਇਹ ਵੀ ਤੁਹਾਡੇ ਆਸੇ-ਪਾਸੇ ਵੀ ਸਾਰਾ ਸਿਸਟਮ ਨਿਕਲੂਗਾ। ਸਾਰਾ ਪਤਾ ਪੁਲਿਸ ਨੂੰ, ਜੇਲ੍ਹ 'ਚ ਬੈਠਾ ਦੱਸ ਦੂਗਾ। ਪੁਲਿਸ ਦਾ ਕੰਮ ਕੀ ਰਹਿ ਗਿਆ? ਜਿਮਨੀ ਲਿਖਣੀ, ਸਭ ਤੋਂ ਪਹਿਲਾਂ ਹਦਾਇਤਾਂ ਆ ਜਾਣੀਆਂ, ਸੰਸਕਾਰ ਕਰਾ ਦਿਓ, ਸੰਸਕਾਰ ਹੋ ਜੂ। ਪਰਿਵਾਰ ਨੂੰ ਝੂਠੇ ਸੱਚੇ ਲਾਰੇ ਲਾ ਕੇ ਕਿਵੇਂ ਨਾ ਕਿਵੇਂ ਭਰੋਸੇ 'ਚ ਲੈ ਲਓ, ਲਾਲਚ ਦੇ ਦਿਓ ਬਸ। ਕਿਉਂਕਿ ਤੀਜੇ ਦਿਨ ਬਹੱਤਰ ਘੰਟੇ ਦੀ ਪ੍ਰੈਸ ਕਾਨਫਰੰਸ ਕਰ ਦੇਣੀ ਹੈ, ਅਸਲਾ ਫਲਾਨੀ ਜਗ੍ਹਾ ਤੋਂ ਆਇਆ ਸੀ, ਹੁਣ ਤਾਂ ਲੁਧਿਆਣੇ ਮਿਲਣ ਲੱਗ ਗਿਆ। ਅੱਗੇ ਮੇਰਠ ਮੂਰਠ ਯੂਪੀ ਵਾਲਾ ਅਸਲਾ ਸੁਣਦੇ ਹੁੰਦੇ ਸੀ, ਹੁਣ ਅਸਲਾ ਵੀਰ ਜੀ ਆਹ ਜਿਹੜਾ ਪਿਛਲਾ ਕੇਸ ਹੋਇਆ ਉਹਨਾਂ ਆਪਣਾ ਸਰਪੰਚ ਵਾਲਾ, ਆਪਣਾ ਸਹਿਣੇ ਵਾਲਾ, ਤਾਂ ਅਸਲਾ ਲੁਧਿਆਣੇ ਤੋਂ ਆਉਂਦਾ ਹੈ। ਕੀ ਜਿਹੜਾ ਕੱਲ੍ਹ ਪਿਸਟਲ ਮਿਲਿਆ ਪੁਲਿਸ ਨੇ ਕਬਜ਼ਾ ਕਰ ਲਿਆ, ਦੱਸਣਗੇ ਕਿੱਥੋਂ ਆਇਆ ਸੀ, ਕਿਹਨੇ ਬਣਾਇਆ, ਕਿਹਨੇ ਵੇਚਿਆ, ਕੀ ਪ੍ਰੋਗਰਾਮ ਸੀ, ਕੀ ਜਨਤਕ ਕੀਤਾ ਜਾਊਗਾ? ਕੁਛ ਨਹੀਂ ਹੋਣਾ। ਜਿੱਦੇ ਤੁਸੀਂ ਉੱਠ ਖੜੋਗੇ ਸਾਰੀ ਗੱਲ ਉੱਥੋਂ ਉੱਠ ਹੋ ਜਾਣੀ ਹੈ, ਕਿਸੇ ਨੇ ਉਦੋਂ ਬਾਅਦ ਅੱਗੇ ਨਹੀਂ ਜਾਣਾ। ਉਦੋਂ ਬਾਅਦ ਇਹ ਜੋ ਇਕੱਲਾ ਇਹ ਜਿੱਦਾਂ ਅਰਸ਼ੀ ਸਾਹਿਬ ਕਹਿ ਕੇ ਗਏ ਨੇ ਗੱਲ, ਮਾਨਕ ਗੋਲ ਹੈ, ਬੜਾ ਉਦਮੀ ਨੌਜਵਾਨ ਹੈ, ਹਰ ਇੱਕ ਮਸਲੇ ਦੇ ਉੱਤੇ ਬੋਲਦਾ ਔਰ ਜਾਣਕਾਰੀ ਰੱਖਦਾ। ਸਾਨੂੰ ਵੀ ਲੱਗਦਾ ਵੀ ਕਿਤੇ ਨਾ ਕਿਤੇ ਇਸ ਆਵਾਜ਼ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰਨੀ, ਕਿਉਂਕਿ ਤੁਸੀਂ ਪਿਛਲੀਆਂ ਚੋਣਾਂ ਜਿਹੜੀਆਂ ਦੇਖੀਆਂ, ਡੇਰਾ ਬਾਬਾ ਨਾਨਕ ਚੋਂ ਜੱਗੂ ਭਗਵਾਨਪੁਰੀਆ ਦੇ ਫੈਮਿਲੀ ਮੈਂਬਰ ਤਾਂ ਯਾਰ ਸਰਪੰਚ ਬਣਾਈ ਜਾਂਦੇ ਨੇ। ਹਰ ਇੱਕ ਕ੍ਰਿਮੀਨਲ ਮਾਈਂਡ ਬੰਦੇ ਨੂੰ ਇਹ ਪਾਰਟੀਆਂ ਸ਼ਾਮਲ ਕਰ ਰਹੇ ਨੇ, ਕਿਉਂਕਿ ਮਸਲ ਪਾਵਰ ਵਰਤਣੀ ਹੈ, ਸਤਾਈ ਆ ਗਏ ਨੇੜੇ। ਕਾਫੀ ਗੱਲਾਂ ਦੂਰ ਦੀਆਂ ਨੇ, ਅਸੀਂ ਸੋਚਣੀਆਂ ਨੇ, ਪਰ ਮੈਂ ਤੁਹਾਨੂੰ ਇੱਕ ਤੁਹਾਡੇ ਸ਼ਹਿਰ ਦਾ ਜਾਂ ਤੁਹਾਡਾ ਭਰਾ ਸਮਝ ਕੇ ਗੱਲ ਦਾ ਯਕੀਨ ਦਿਵਾਉਣਾ, ਜਦੋਂ ਕੋਈ ਵੀ ਲੜਾਈ ਤੁਸੀਂ ਲੜੋਗੇ ਤੁਹਾਡੇ ਸਾਹਮਣੇ ਅੱਗੇ ਹੋ ਕੇ ਲੜਾਈ ਲੜਾਂਗੇ। ਅਸੀਂ ਤਾਂ ਵੀਰੋ ਜਮਾਂ ਦੇ ਹੱਥੇ ਹੈਗੇ ਹੀ ਆ। ਮੈਂ ਤਾਂ ਗੌਰਮੈਂਟ ਨੂੰ ਇਹ ਤੁਹਾਡੇ ਪ੍ਰੈਸ ਦੇ ਮਾਧਿਅਮ ਲਈ ਅੱਜ ਗੱਲ ਕਹਿਣਾ, ਬੇਸ਼ੱਕ ਸਵੇਰੇ ਗਨਮੈਨ ਵਾਪਸ ਲੈ ਲਓ, ਅਸੀਂ ਲੜਾਂਗੇ, ਆਪਦੇ ਦਮ ਤੇ ਲੜਾਂਗੇ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਉਹ ਤੁਸੀਂ ਗੈਂਗਸਟਰਾਂ ਤੋਂ ਡਰਿਆ ਨਾ ਕਰੋ, ਇਹ ਐਡੇ ਮਹਾਂ ਨਲਾਇਕ ਬੰਦੇ ਹੁੰਦੇ ਆ, ਇਹਨਾਂ ਨੇ ਗੋਲੀ ਮਾਰ ਕੇ ਭੱਜਣਾ ਹੁੰਦਾ, ਇਹਨੂੰ ਦੇਖ ਲਿਆ ਕਰੋ। ਮੈਂ ਮੇਰੇ ਪੁੱਤ ਦੇ ਨਾਲ ਪੰਜ ਸਾਲ ਗਨਮੈਨ ਬਣ ਕੇ ਰਿਹਾ, ਉਹ ਦਿੱਲੀ ਦੇ ਵਿੱਚ ਸਾਨੂੰ ਸ਼ੋਅ ਨਹੀਂ ਲਾਉਣ ਦਿੰਦੇ ਸੀ, ਚਪੇੜਾਂ ਨਾਲ ਕੁੱਟੇ ਹੋਏ ਨੇ। ਫਿਰ ਅੱਗੇ ਵੀ ਹੁੰਦੇ ਸੀਗੇ, ਕੁਛ ਨਹੀਂ ਹੈਗਾ, ਇਕੱਲਾ ਨਾਂ ਬਣਿਆ ਹੋਇਆ। ਸਾਡੀ ਪੁਲਿਸ ਨੇ ਹਊਆ ਬਣਾਤਾ, ਡਰਾ ਬਣਾਤਾ, ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ। ਜੇਲ੍ਹਾਂ ਦੇ ਵਿੱਚ ਇਹ ਬੌਸ ਬਣੇ ਬੈਠੇ ਆ, ਚੈਨੀਆਂ ਪਾ ਕੇ ਬੈਠੇ ਕੱਪੜਾ ਕੇ ਰੀਲਾਂ ਬਣਦੀਆਂ ਨੇ, ਤੇ ਇੱਕ ਦੋ ਦੋ ਡੀਐਸਪੀ ਉਹਨਾਂ ਦੀ ਸੁਰੱਖਿਆ ਲੈ ਕੇ ਬੁਲਟ ਪ੍ਰੂਫ ਗੱਡੀ ਲੈ ਕੇ ਉਹ ਪੇਸ਼ੀ ਤੇ ਆਉਂਦੇ ਆ। ਤਾਂ ਫਿਰ ਵੀਰੋ ਆਮ ਨਾਗਰਿਕ ਦਾ ਬਣੂਗਾ ਕੀ? ਅਸੀਂ ਖੜੇ ਕਿੱਥੇ ਹਾਂ? ਤਾਂ ਮੈਂ ਧੰਨਵਾਦ ਕਰਦਾ ਤੁਹਾਡੇ ਨਾਲ ਵੀ ਤੁਸੀਂ, ਸ਼ੁਕਰ ਕਰਦਾ ਉਸ ਪਰਮਾਤਮਾ ਦਾ ਅਸੀਂ ਕਿਸੇ ਨੁਕਸਾਨ ਤੋਂ ਬਚ ਗਏ ਹਾਂ, ਪਰੰਤੂ।